ਇਹ CM ਸਾਹਿਬ ਜਿਹੜੇ ਆ, ਉਹ ਗਏ ਆ, ਦੱਖਣੀ ਕੋਰੀਆ ਗਏ ਹੋਏ ਆ ਕਿ ਉੱਥੇ IDA ਵਾਸਤੇ ਇੱਥੇ ਮੋਹਾਲੀ ਦੇ ਵਿੱਚ ਇੱਕ ਖੋਲ੍ਹਣੀ ਆ ਉਹਨਾਂ ਨੇ ਯੂਨੀਵਰਸਿਟੀ। ਲੇਕਿਨ ਸਾਡੇ ਇੱਥੇ ਜਿਹੜੇ 10-12 ਪੜ੍ਹੇ ਬੰਦੇ ਆ, ਉਹਨਾਂ ਕੋਲ ਹੀ ਬਹੁਤ ਸਾਰੇ IDA ਹੁੰਦੇ ਆ। ਜਿਹੜੇ ਉਹਨਾਂ ਨੇ ਖੋਲ੍ਹਣੀ ਆ ਯੂਨੀਵਰਸਿਟੀ, ਉੱਥੇ ਤਾਂ ਵੱਡੇ ਵੱਡੇ ਘਰਾਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਦਾਖਲੇ ਮਿਲਣਗੇ, ਉਹੀ ਤਾਂ 12 ਤੋਂ ਵੱਧ ਪੜ੍ਹਾ ਸਕਣਗੇ। ਤਾਂ ਜਿਹੜੇ ਆਮ ਲੋਕ ਵਾ, ਉਹਨਾਂ ਕੋਲ ਜਿਹੜੇ IDA ਆ, ਉਹਨਾਂ ਨੂੰ ਕੌਣ ਇਸਤੇਮਾਲ ਕਰੂਗਾ? ਭਗਵੰਤ ਮਾਨ ਸਾਹਿਬ, ਆਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਸ਼ਾਹਕੋਟ ਦੇ ਵਿੱਚ ਆ ਔਰ ਸ਼ਾਹਕੋਟ ਦੇ ਵਿੱਚੋਂ ਤੁਹਾਨੂੰ ਸੀਟ ਨਹੀਂ ਸੀ ਮਿਲੀ, ਇਸ ਕਰਕੇ ਤੁਸੀਂ ਇਹ ਸ਼ਾਹਕੋਟ ਬਾਰੇ ਖਿਆਲ ਨਹੀਂ ਕਰ ਰਹੇ ਹੈਗੇ। ਇਸ ਜਗ੍ਹਾ ਦੇ ਵਿੱਚ ਆਪਣਾ ਪਾਸ ਹੋਇਆ ਸੀਗਾ ਸੇਵਾ ਕੇਂਦਰ। ਆਹ ਨੇੜੇ ਜਿਹੜਾ ਹੈ ਇੱਧਰ ਦੁਸਹਿਰਾ ਗਰਾਊਂਡ ਆ ਔਰ ਦੁਸਹਿਰਾ ਗਰਾਊਂਡ ਦੇ ਵਿੱਚ ਸ਼ਾਹਕੋਟ ਦਾ ਸੇਵਾ ਕੇਂਦਰ ਪਾਸ ਹੋਇਆ ਸੀਗਾ, ਲੇਕਿਨ ਸ਼ਾਹਕੋਟ ਤੋਂ ਬਾਹਰ ਸੇਵਾ ਕੇਂਦਰ ਕੱਢ ਦਿੱਤਾ ਗਿਆ ਔਰ ਲੋਕਾਂ ਨੂੰ ਕੰਮ ਕਰਾਉਣ ਲਈ ਸ਼ਾਹਕੋਟ ਦੇ ਬਾਹਰ ਜਾਣਾ ਪੈਂਦਾ ਵਾ ਤੇ ਇੱਧਰ ਸੱਜੇ ਪਾਸੇ ਬਾਹਰ ਜਾਣਾ ਪੈਂਦਾ ਵਾ, ਕਈ ਗੇੜੇ ਮਾਰਨੇ ਪੈਂਦੇ ਆ। ਉੱਥੇ ਤਹਿਸੀਲ ਦਫ਼ਤਰ ਤੇ ਦੂਜਾ SDM ਦਫ਼ਤਰ ਆ। ਲੇਕਿਨ ਗੱਲ ਕਰਦੇ ਹਾਂ ਆਪਾਂ ਇਸ ਜਗ੍ਹਾ ਦੀ। ਇੱਥੇ ਕੁਛ ਜਾਗਰੂਕ ਨੌਜਵਾਨਾਂ ਨੇ ਬਹੁਤ ਵਾਰੀ ਸੇਵਾ ਕੀਤੀ ਆ, ਆਪਣੇ ਕੋਲੋਂ ਆਹ ਤਾਰਾਂ ਲਾਈਆਂ ਵਾ, ਸਫਾਈ ਕਰਾਈ ਆ, ਕੂੜਾ ਨਾ ਸੁੱਟਿਆ ਜਾਵੇ। ਔਰ ਇੱਧਰਲੀ ਸਾਈਡ ਤੇ ਵੇਖੋ, ਇੱਥੇ ਬੈਂਚ ਲਵਾਏ ਗਏ ਸੀਗੇ, ਲੇਕਿਨ ਉਹਨਾਂ ਨੇ ਬਹੁਤ ਵਾਰ ਬੇਨਤੀ ਕੀਤੀ ਆ ਕਿ ਤੁਸੀਂ ਇੱਥੇ ਕੋਈ ਪਾਰਕ ਹੀ ਬਣਾ ਦਿਓ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਕੋਈ ਪਾਰਕ ਬਣਾ ਦਿਓ ਔਰ ਇਹਦੀ ਸਾਫ਼ ਸਫਾਈ ਵੀ ਰਿਹਾ ਕਰੂਗੀ ਜਗ੍ਹਾ ਦੀ। ਲੇਕਿਨ ਤੁਸੀਂ ਇਸ IDA ਵੱਲ ਤਾਂ ਧਿਆਨ ਦੇ ਹੀ ਨਹੀਂ ਰਹੇ ਹੈਗੇ। ਤੁਸੀਂ ਤੁਰੇ ਫਿਰਦੇ ਆ ਦੱਖਣੀ ਕੋਰੀਆ ਦੇ ਵਿੱਚ, ਤਾਂ ਕਿ ਤੁਸੀਂ IDA ਵਾਲੀ ਇੱਥੇ ਲਾਓ, ਜੋ ਯੂਨੀਵਰਸਿਟੀ ਹੈ ਖੋਲ੍ਹੋ। ਆਹ ਵੇਖੋ, ਇੱਥੇ ਟੇਬਲ ਬੈਂਚ ਬਣਾਏ ਸੀਮੈਂਟ ਦੇ ਲਾਏ ਗਏ ਸੀ, ਲੋਕਾਂ ਨੇ ਉਹ ਵੀ ਤੋੜ ਦਿੱਤੇ ਆ ਔਰ ਤਾਰ ਲਾਈ ਹੋਈ ਆ ਤੇ ਲੇਕਿਨ ਉਹ ਸਰਕਾਰ ਕੋਲੋਂ ਬਾਰ-ਬਾਰ ਮੰਗ ਕਰਦੇ ਰਹਿੰਦੇ ਆ, ਇੱਥੇ ਤੁਸੀਂ ਪਾਰਕ ਹੀ ਬਣਾ ਦਿਓ, ਅਗਰ ਸੇਵਾ ਕੇਂਦਰ ਨਹੀਂ ਬਣਾਉਣਾ, ਪਾਰਕ ਬਣਾ ਦਿਓ ਕੋਈ। ਬਹੁਤ ਜਗ੍ਹਾ ਪਈ ਹੋਈ ਆ, ਲੋਕੀ ਇੱਥੇ ਕੂੜਾ ਸੁੱਟ ਜਾਂਦੇ ਆ। ਇਹ ਬਾਰ-ਬਾਰ ਸਫਾਈ ਕਰਾਉਂਦੇ ਰਹਿੰਦੇ ਆ, ਚਾਰ ਪੰਜ ਜਣੇ, 10 ਜਣੇ ਇਕੱਠੇ ਹੋ ਕੇ ਨੌਜਵਾਨ ਜਿਹੜੇ ਆ, ਲੇਕਿਨ ਲੋਕੀ ਕੂੜਾ ਸੁੱਟਣੋਂ ਨਹੀਂ ਹਟਦੇ, ਖਾਲੀ ਜਗ੍ਹਾ ਵੇਖ ਕੇ ਕੂੜਾ ਸੁੱਟ ਜਾਂਦੇ ਆ। ਤਾਂ ਤੁਹਾਨੂੰ ਕਿਹਾ ਸੀ ਤੁਸੀਂ ਮਤਰੇਈ ਮਾਂ ਵਾਲਾ ਸਲੂਕ ਸ਼ਾਹਕੋਟ ਨਾਲ ਕਰ ਰਹੇ ਆ, ਕਿਉਂਕਿ ਤੁਹਾਨੂੰ ਇੱਥੋਂ ਸੀਟ ਨਹੀਂ ਮਿਲੀ। ਅਗਰ ਸੀਟ ਨਹੀਂ ਮਿਲੀ ਤਾਂ ਕੀ ਸ਼ਾਹਕੋਟ ਜਿਹੜਾ ਵਾ ਉਹ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਇੱਥੋਂ ਦੇ ਹਸਪਤਾਲ ਦੇ ਵਿੱਚ ਕੁਛ ਨਹੀਂ ਹੈਗਾ, ਕੋਈ ਮਸ਼ੀਨਾਂ ਨਹੀਂ ਹੈਗੀਆਂ। ਮਰੀਜ਼ ਨੂੰ ਮਾੜੀ ਮੋਟੀ ਸੱਟ ਲੱਗੀ ਹੋਵੇ, ਭੇਜ ਦਿੱਤਾ ਜਾਂਦਾ ਵਾ ਨਕੋਦਰ ਜਾਂ ਜਲੰਧਰ ਭੇਜ ਦਿੱਤਾ ਜਾਂਦਾ ਵਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ, ਸਭ ਤੋਂ ਵੱਡੀ ਗੱਲ ਇਹੀ ਆ ਕਿ ਇੱਥੇ ਪਾਰਕ ਬਣਾਈ ਜਾ ਸਕਦੀ ਆ ਔਰ ਇਹ ਤੁਹਾਨੂੰ ਬੇਨਤੀ ਬਾਰ-ਬਾਰ ਕਰਦੇ ਆ, ਲੇਕਿਨ ਤੁਸੀਂ ਸ਼ਾਹਕੋਟ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ ਹੈਗੇ, ਕਿਉਂਕਿ ਸ਼ਾਹਕੋਟ ਦੇ ਵਿੱਚੋਂ ਤੁਹਾਨੂੰ ਸੀਟ ਨਹੀਂ ਮਿਲੀ ਸ਼ਾਇਦ, ਇਸ ਕਰਕੇ ਤੁਹਾਨੂੰ ਗੁੱਸਾ ਵਾ ਕਿ ਤੁਸੀਂ ਸ਼ਾਹਕੋਟ ਵੱਲ ਖਿਆਲ ਨਹੀਂ ਦੇ ਰਹੇ ਹੈਗੇ। ਸੋ ਸ਼ਾਹਕੋਟ ਵੱਲ ਖਿਆਲ ਦਿੱਤਾ ਜਾਵੇ। ਔਰ ਤੁਹਾਨੂੰ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਸੀਂ ਮੁੱਦਿਆਂ ਦੇ ਸਿਰ ਤੇ ਕਿਹਾ ਸੀ ਗੱਲ ਕਰਾਂਗੇ ਅਸੀਂ, ਅਸੀਂ ਵੀ ਇਹ ਮੁੱਦਾ ਹੀ ਚੱਕ ਰਹੇ ਹਾਂ, ਮੁੱਦਿਆਂ ਦੇ ਸਿਰ ਤੇ ਹੀ ਤੁਹਾਡੇ ਨਾਲ ਗੱਲ ਕਰਾਂਗੇ। ਤੁਸੀਂ ਕਿਹਾ ਸੀ ਜਨਤਾ 'ਚ ਅਸੀਂ ਮੁੱਦੇ ਲੈ ਕੇ ਆਵਾਂਗੇ ਔਰ ਮੁੱਦਿਆਂ ਦੇ ਆਧਾਰ ਤੇ ਚੋਣਾਂ ਲੜਾਂਗੇ। ਤਾਂ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਵਾ ਕਿ ਸ਼ਾਹਕੋਟ ਨੂੰ ਤੁਸੀਂ ਬਿਲਕੁਲ ਵੀ ਆਪਣਾ ਕੀ ਨਜ਼ਰੋਂ ਪਰੋਖੇ ਕੀਤਾ ਹੋਇਆ ਵਾ। ਤੁਸੀਂ ਸ਼ਾਹਕੋਟ ਨੂੰ ਨਜ਼ਰੋਂ ਪਰੋਖੇ ਕੀਤਾ ਹੋਇਆ ਵਾ, ਸ਼ਾਹਕੋਟ ਵੱਲ ਬਿਲਕੁਲ ਧਿਆਨ ਨਹੀਂ ਤੁਸੀਂ ਦੇ ਰਹੇ ਹੈਗੇ। ਔਰ ਸ਼ਾਹਕੋਟ ਦੇ ਵਿੱਚ ਕੁਛ ਵੀ ਨਹੀਂ ਬਣ ਰਿਹਾ, ਕੋਈ ਨਵਾਂ ਪ੍ਰੋਜੈਕਟ ਨਹੀਂ ਬਣ ਰਿਹਾ, ਕੁਛ ਨਹੀਂ ਬਣ ਰਿਹਾ ਹੈਗਾ। ਇਸ ਕਰਕੇ ਸ਼ਾਹਕੋਟ ਦਾ ਵੱਲ ਧਿਆਨ ਦਿਓ। ਇਹ ਸ਼ਾਹਕੋਟ ਪਾਕਿਸਤਾਨ ਵਾਲਾ ਨਹੀਂ ਹੈਗਾ, ਇਹ ਸ਼ਾਹਕੋਟ ਇੰਡੀਆ ਵਾਲਾ। ਗੂਗਲ ਤੇ ਸਰਚ ਕਰੀਏ ਤਾਂ ਦੋ ਸ਼ਾਹਕੋਟ ਆਉਂਦੇ ਆ, ਇੱਕ ਇੰਡੀਆ, ਇੱਕ ਪਾਕਿਸਤਾਨ ਦਾ। ਲੇਕਿਨ ਇਹ ਪਾਕਿਸਤਾਨ ਵਾਲਾ ਨਹੀਂ ਹੈਗਾ, ਇਹ ਇੰਡੀਆ ਵਾਲਾ ਵਾ ਔਰ ਇਹ ਤੁਹਾਡੇ ਅੰਡਰ ਹੀ ਆਉਂਦਾ, ਤੁਸੀਂ CM ਆ ਇੱਥੋਂ ਦੇ। ਇਸ ਕਰਕੇ ਇਹਦੇ ਵੱਲ ਖਾਸ ਧਿਆਨ ਦਿਓ ਔਰ 10-12 ਪੜ੍ਹੇ ਜਿਹੜੇ ਸਾਡੇ ਵਰਗੇ ਆ, ਉਹਨਾਂ ਦੇ ਆਈਡੀਆਂ ਵੱਲ ਵੀ ਧਿਆਨ ਦਿਓ। ਇੱਥੇ ਤੁਸੀਂ ਬਣਾਓ ਪਾਰਕ।